ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਹਾਂ, ਬਿਲਕੁਲ ਠੀਕ ਠਾਕ ਆ।
ਹਾਂਜੀ, ਠੀਕ ਠਾਕ।
ਤੇ ਬਈ
ਮੈਂ ਤੇ ਨਾ ਕਰਨ ਅੱਜ ਬਿਲਕੁਲ ਫਿੱਟ ਫਾਟ ਆ। ਪੁੱਛ ਕਿਉਂ?
ਕਿਉਂ ਕਿਉਂ ਕਿਉਂ?
ਅੱਜ ਮੇਰੀ ਭੈਣ ਆਈ।
ਭੈਣ ਤੇ ਰੋਜ਼ ਹੁੰਦੀ ਆ, ਹੁਣ ਨਹੀਂ, ਹੁਣ ਭੈਣ ਵਾਂਡੇ ਵਾਲੀ ਨਹੀਂ, ਹੁਣ ਭੈਣ ਘਰ ਵਾਲੀ ਹੋ ਗਈ।
ਨਹੀਂ ਨਹੀਂ, ਹੁਣ ਭੈਣ ਘਰ ਵਾਲੀ ਆ।
ਹਾਏ ਹਾਏ, ਉਹ ਤੇ ਗੱਲ ਸੁਣ ਲਾ ਮੇਰੀ ਗਾੜੀ। ਮੇਰੀ ਭੈਣ ਆਈ, ਮੇਰੇ ਕੋਲ ਰੋਟੀ ਨਹੀਂ ਪੱਕੀ ਤੇ
ਹਾਂਜੀ, ਉਹ ਮੈਨੂੰ ਪਤਾ ਸਾਰਾ, ਭੈਣ ਨੇ ਨਾ। ਹਾਂ ਚਲੋ ਤੁਸੀਂ ਆਪਣੇ ਮੂੰਹੋਂ ਦੱਸੋ ਫਿਰ।
ਮੇਰੀ ਭੈਣ ਨੇ ਅੱਜ ਮੈਨੂੰ ਰੋਟੀ ਪਕਾ ਕੇ ਖਵਾਲੀ। ਸੱਚੀ ਨਾ ਮਜ਼ਾ ਹੀ ਆ ਗਿਆ। ਅੱਗੇ ਮੈਂ ਆਪੇ ਪਕਾ ਕੇ ਖਾਂਦੀ ਸੀ ਨਾ ਤੇ ਮੈਨੂੰ ਚੰਗਾ ਨਹੀਂ ਲੱਗਦਾ।
ਠੰਡੀਆਂ ਹੋ ਜਾਂਦੀਆਂ ਹੈਗੀਆਂ
ਹਾਂਜੀ,
ਹਾਂ, ਤੇ ਅੱਜ ਮੇਰੀ ਭੈਣ ਨੇ ਪਕਾ ਕੇ ਖਾਧੀ ਸੱਚੀ ਨਾ।
ਬਾਜਰਾ ਨਾਲ।
ਤੁਸੀਂ, ਮੈਂ ਅੱਜ ਵੀਡੀਓ ਲੇਟ ਹੋ ਗਈ, ਅੱਜ ਲੇਟ ਪਾਈ ਨਾ ਵੀਡੀਓ, ਸਾਰਿਆਂ ਨੂੰ ਸੌਰੀ। ਤੁਸੀਂ ਸਾਰੇ ਤੇ ਬੈਠੇ ਹੋ, ਮਾਸਟਰ ਜੀ ਨੇ ਫੋਨ ਹੀ ਬੰਦ ਕਰਤਾ, ਮਾਸਟਰ ਵਿਚਾਰਾ ਵਿਊ ਪਾਉਣ ਡਿਆ ਸਾਨੂੰ, ਹੈਨਾ ਮਾਸਟਰ ਜੀ?
ਨਹੀਂ ਨਹੀਂ, ਕੋਈ ਨਹੀਂ, ਕੋਈ
ਕੋਈ ਨਹੀਂ, ਵੇਖੋ ਤੁਸੀਂ ਵੀਡੀਓ। ਹਾਂਜੀ, ਤੇ ਹੋਰ ਸਿਹਤਾਂ ਕਾਇਮ ਆ ਮਾਸੀ?
ਕੈਮ ਕੈਮ ਬਸ।
ਹਾਂਜੀ, ਮਾਸੀ ਸਾਡੇ ਦਾ ਬੜਾ ਸਟਰਗਲ ਹੈ ਵਿਚਾਰੀ, ਮੋਟਰਸਾਈਕਲ ਤੇ ਆਉਂਦੀ ਸਾਡੇ ਨਾਲ ਵੀਡੀਓ ਬਣਾਉਣ।
ਸਿਰ ਸਿਰ ਆਈ ਵਿਚਾਰੀ ਨੌ ਵਜੇ ਸਾਡੇ ਘਰ ਪਹੁੰਚ ਗਈ।
ਠੰਡ ਚ ਆਉਂਦੀ ਹੈ।
ਹਾਂਜੀ
ਨਹੀਂ, ਜਿੰਨਾ ਟਾਈਮ ਦਿੰਦੇ ਵੇਖ ਲਓ, ਮੈਂ ਪਹੁੰਚ
ਹਾਂ,
ਪਹੁੰਚ
ਜਾਂਦੀ ਆ,
ਹਾਂਜੀ
ਜਾਂਦੀ, ਪਹੁੰਚ
ਭਾਵੇਂ
ਦੇਖ ਲਓ,
ਜਾਂਦੀ।
ਦੂਰੋਂ ਆਉਂਦੀ ਆ,
ਅਕਾਊਂਟੇਬਲ ਹੈਗੀ ਮੰਨ ਲਓ ਵੀ ਇਹ ਜੋਤੀ ਇਹ ਕੋਲ ਹਨਾ, ਇਹ ਵੀ
ਆਉਂਦੀ ਵੀ ਵੇਖ ਲਓ ਬਹੁਤ
ਹਾਂਜੀ ਹਾਂਜੀ
ਵਧੀਆ ਹੱਕਦਾਰ ਆ ਭਾਈ, ਟਾਈਮ ਤਾਂ ਬਸ ਟਾਈਮ ਪਹੁੰਚਾ ਜੋ ਮਰਜ਼ੀ
ਦੂਰੋਂ ਚ
ਹਾਂਜੀ ਹਾਂਜੀ।
ਪਹੁੰਚਣਾ ਵਾ। ਹਾਂ, ਇਹੋ ਤੇ ਇਹਦੀ ਸਿਫਤ ਆ ਵਿਚਾਰੀ ਦੀ ਵੀ ਚਲੋ ਟਾਈਮ ਸਿਰ ਪਹੁੰਚ
ਹਨਾ।
ਟਾਈਮ ਸਿਰ ਪਹੁੰਚ ਜਾਂਦੀ ਆ।
ਜਾਂਦੀ ਹੈ। ਹਾਂ,
ਮਾਸੀ ਜੀ ਪਿੰਡ ਕਿਹੜਾ ਭਲਾ ਤੁਹਾਡਾ, ਸਾਰਿਆਂ ਨੂੰ ਦੱਸ ਦਿਓ।
ਪਿੰਡ ਬੁੱਟਰ ਸਿਵੀਆ,
ਸਾਡਾ ਬੁੱਟਰ ਮਿਲ ਵਾਲੇ।
ਬੋਟਰ ਸਿਵਿਆ ਮਿੱਲ ਵਾਲੇ।
ਮਿੱਲ ਵਾਲੇ, ਰਾਣਾ
ਜਿੱਥੇ ਖੰਡ ਬਣਦੀ
ਹਾਂ,
ਸ਼ੂਗਰ ਮਿਲ ਲਿਮਟਿਡ,
ਆ।
ਹਾਂਜੀ, ਐ ਮਾਸੜ ਜੀ ਇਹ ਆਪਣੀ ਮਿੱਲ ਦੀ ਮਸ਼ਹੂਰੀ ਕਰਨ ਡੇ ਆ।
ਤੇ ਬਾਕੀ ਜ਼ਿਲ੍ਹਾ
ਅੰਮ੍ਰਿਤਸਰ,
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ ਲੱਗਦਾ ਇਹਨਾਂ ਨੂੰ।
ਜ਼ਿਲ੍ਹਾ ਅੰਮ੍ਰਿਤਸਰ।
ਇਹਨੂੰ ਆਂਦੇ ਮਿਹਨਤ,
ਮਿਹਨਤ
ਹਾਂਜੀ ਹਾਂਜੀ
ਮਿਹਨਤ। ਤੇ ਚੱਲ ਕੋਈ ਨੀ ਬਾਊ, ਤਗੜੀ ਹੋ ਕੇ ਮਿਹਨਤ ਕਰੀ ਜਾ, ਰੱਬ ਤਰੱਕੀਆਂ ਆਪੇ ਬਖਸ਼ੂਗਾ।
ਘੱਟ
ਹਾਂਜੀ।
ਆਪੇ ਆਪੇ ਮਹਾਰਾਜ।
ਇਹ ਸਾਡੇ, ਇਹ ਇਹਨਾਂ ਦਾ ਮਤਲਬ ਵੀ ਇਹ ਸਾਡੇ ਮੰਮਾ ਜੀ, ਜੇ ਮੰਮਾ ਦੇ ਭੂਈ ਆ ਨਾ ਜਿਹੜੇ, ਹਨਾ, ਭੂਈ ਜੀਤ, ਉਹਨਾਂ ਦੇ ਬੇਟੀ ਆ ਜੋਗੀ ਚੀਮਿਆਂ ਤੋਂ,
ਜੋਗੀ ਚੀਮਿਆ।
ਭੂਈ ਨੀ ਕਹਿਣਾ, ਭੂਆ ਜੀ ਕਹਿਣਾ।
ਸਿੱਧਾ ਯਾਰ ਪੰਜਾਬੀ ਚ ਭੂਆ ਦੀ
ਭੂਆ ਜੀ, ਸ਼੍ਰੀਮਤੀ ਭੂਆ ਜੀ।
ਤੈਨੂੰ ਤੈਨੂੰ ਅੱਗੇ ਵੀ ਆਈ ਬੜਾ ਕਹਿੰਦੇ ਭੂਆ ਜੀ, ਮੇਰੀ ਭੂਆ ਜੀ ਜੋਗੀ ਚੀਮਿਆਂ ਵਾਲੀ, ਠੀਕ ਆ, ਉਹਨਾਂ ਦੀ ਕੁੜੀ
ਸਾਡੀ ਵੀ ਭੂਈ ਜੀ, ਭੂਆ ਜੀ।
ਭੂਈ ਜੀ
ਭੂਆ ਜੀ।
ਹਾਂ
ਉਹ ਮੂੰਹ ਚੜ ਜਾਂਦਾ ਨਾ
ਆਦਤ ਪੈ ਗਈ ਨਾ ਬੱਚਿਆਂ ਨੂੰ ਭੂਈ ਕਹਿਣ ਦੀ।
ਹਾਂਜੀ, ਇਹ ਭੂਈ ਹੋਣੀ ਆ, ਇਹ ਕੀ ਨਾ,
ਨਿਆਣਿਆਂ ਦੇ।
ਅਜੇ ਜਿਹੜੀ ਆ ਭੂਆ ਵਾ ਨਾ ਭਰਤ ਵਾਲੀ, ਇਹਨੂੰ ਭੂਆ ਹੀ ਆਂਦੇ ਆ, ਉਹਨੂੰ ਜੋਗੀ ਚੀਮਿਆਂ ਵਾਲੇ ਨੂੰ ਭੂਈ, ਉਹਨਾਂ ਨੂੰ ਭੂਈ ਕਹਿਣਾ ਵਾ।
ਹਾਂਜੀ ਹਾਂਜੀ। ਭੂਈ ਕੇ ਨਿਕਲਦਾ ਮੂੰਹ ਤੋਂ। ਹਾਂਜੀ।
ਉਹ ਗੱਲ ਫੇਰ ਉੱਥੇ ਆ ਗਈ, ਉਹ ਫੇਰ ਸਾਡੇ ਘਰ ਦੇ ਬੰਦੇ, ਉਹ ਹੁਣ ਘਰ ਦੇ ਬੰਦੇ ਹੋ ਗਏ, ਉਹ ਬਾਕੀ ਨੇ।
ਉਹ ਉਹ ਪਤਾ ਕੀ ਆ, ਨਹੀਂ ਨਹੀਂ, ਉਹ ਲਾਡਲੀ ਭੂਆ ਵਾ ਸਾਡੀ ਸ਼ੁਰੂ ਤੋਂ, ਸਾਰੇ ਹੀ ਉਹਨਾਂ ਨੂੰ ਭੂਈ ਜੀ ਕਹਿੰਦੇ ਆ ਨਾ, ਉਹਨਾਂ ਨਾਲ ਪਿਆਰ ਹੀ ਸਾਡਾ ਇੰਨਾ ਕਾਫੀ।
ਹਾਂ ਹਾਂਜੀ ਹਾਂਜੀ। ਬਾਕੀ ਮੈਂ ਕਿਹਾ ਬੰਦੇ ਢਿੱਲੇ ਹੋ ਗਏ ਮਾੜੇ, ਚਾਹ ਪਿਆਲ ਕੇ ਕੈੜੇ ਜੇ ਕਰਦੀ ਐ।
ਗਰਮ ਠੰਡੇ ਹੋ ਗਏ ਸੀ, ਢਿੱਲੇ ਨਹੀਂ ਹੋ ਗਏ,
ਉਹ ਹੀ ਠੰਡੇ ਢਿੱਲੇ
ਹਾਂ, ਠੰਡੇ ਹੋ ਗਏ।
ਠੰਡੇ ਹੋ ਗਏ, ਤੱਤੇ ਹੋਣ ਡੇ ਹੁਣ।
ਨਹੀਂ, ਤੁਹਾਨੂੰ ਤੇ ਤੱਤੇ ਕਰਨਾ ਹੈ, ਤੁਹਾਡਾ ਤੇ ਸੀਨ ਹੀ ਨਹੀਂ ਆਇਆ ਉਦੋਂ ਦਾ, ਤੁਹਾਡੇ ਤੇ ਸੀਨ ਹੀ ਹੁਣ ਸ਼ੁਰੂ ਹੋਣੇ ਆ।
ਹਾਂ ਹਾਂ
ਸੀਨ ਕਰਨ ਤੋਂ ਪਹਿਲਾਂ ਤੱਤੇ ਹੋਣ ਡੇ ਹਨਾ।
ਹਾਂ ਹਾਂ ਹਾਂ।
ਹਾਂਜੀ ਹਾਂਜੀ।
ਗਰਮ ਹੋਣਗੇ ਤੇ
ਹੁਣ ਗਾੜੀ ਇਹਨਾਂ ਦੀ ਵਾਰੀ ਆ ਕੇ
ਹੂੰ,
ਸੀਨ ਕਰਨਗੇ।
ਆ
ਤੇ ਤੁਸੀਂ ਬੜਾ ਚੁੱਪ ਕਰਕੇ ਬੈਠੇ ਜੇ ਜੀ।
ਉਹਨੇ ਵਿਚਾਰ ਨੇ ਅੱਜ ਬੜੀ ਮਿਹਨਤ ਕੀਤੀ,
ਇਹ ਕੰਮ ਕਰ ਕਰ ਥੱਕ ਗਈ ਆਪ ਤਾਂ ਤੁਸੀਂ ਹੋਟਲ 'ਚ ਗਏ ਸੀ।
ਹਾਏ ਸੱਚੀ ਅੱਜ ਮੇਰੀ ਕੁੜੀ ਨੇ ਇੰਨਾ
ਬੜੀ ਮਿਹਨਤ ਕੀਤੀ ਅੱਜ
ਬਹੁਤ ਕੰਮ ਕੀਤਾ
ਕੰਮ ਕੀਤਾ,
ਉਹਨੇ ਵਿਚਾਰੇ
ਇਹ ਵਿਚਾਰੀ ਕੰਮ ਕਰ ਕਰ ਥੱਕ ਗਈ ਮਗਰੋਂ ਤੁਹਾਡੇ।
ਮਹਾਰਾਣੀ ਨੇ।
ਹਾਂਜੀ,
ਪਰ ਮੇਰੀ ਕੁੜੀ ਨੇ ਕੰਮ ਕੀਤਾ ਵੀ ਬੜਾ, ਇਹ ਕਾਬਲੇ ਤਾਰੀਫ ਆ।
ਨਹੀਂ ਕੀਤਾ ਕੀਤਾ
ਪਰ ਇਹ ਆ ਬਹੁਤ ਇਹਨੇ ਕੱਪੜਾ ਜੋੜਿਆ ਜਿਹੜਾ ਮੇਰੇ ਕੋਲ।
ਅੱਜ, ਬਹੁਤ ਕੱਪੜਾ ਜੋੜਿਆ ਅੱਜ ਇਹਨੇ ਵਿਚਾਰੀ ਨੇ।
ਤੇ ਫਿਰ ਮੇਰੇ ਵੱਲੋਂ ਸਪੈਸ਼ਲ ਸ਼ਾਬਾਸ਼ੀ ਇੰਨਾ ਕੰਮ ਕਰਨ ਦੀ।
ਹੂੰ ਹੂੰ ਹੂੰ।
ਹੈਂ?
ਉਹਨਾਂ ਕੀਤਾ ਨਾ ਕੰਮ ਮੇਰੇ ਪੁੱਤ ਨੇ।
ਸਾਰੇ ਜਾਣੇ ਨਾ, ਸਾਰੇ ਜਾਣਿਆਂ ਨੂੰ ਇਹੋ ਵਹਿਮ ਹੋਣਾ ਵੀ ਕੁੜੀ ਇਹਨਾਂ ਦੀ ਇੱਕ ਵਲੋਗਾਂ 'ਚ ਵੀ ਨਹੀਂ ਆਉਂਦੀ ਤੇ ਮਤਲਬ ਵੀ ਕੀ ਇਹਨਾਂ ਦੇ ਭਲੀ ਮਾਨਸੀ ਚੁੱਪ ਚੁੱਪ ਕਰਕੇ ਬੈਠੇ ਰਹਿੰਦੀ ਆ। ਇਹ ਕੀ ਨਾ ਹੁੰਦੇ ਆ, ਭੋਲੇ ਚਿਹਰੇ ਪਿੱਛੇ ਸ਼ੈਤਾਨੀ ਆਤਮਾ, ਇਹ ਉਹ ਚੀਜ਼ ਵਾ।
ਇਹਦੇ ਪੜ੍ਹਾਈ ਦੇ ਟੈਨਸ਼ਨ ਬਹੁਤ ਜ਼ਿਆਦਾ, ਪੜ੍ਹਾਈ ਦੀ ਟੈਨਸ਼ਨ ਬਹੁਤ ਜ਼ਿਆਦਾ ਬੰਦੇ ਸਾਡੇ ਤੇ ਲੱਗੀ।
ਨਹੀਂ, ਸਾਡਾ ਤਾਂ ਪੜ੍ਹਦੀ ਬੜਾ ਏ ਸਾਡੀ ਨੂੰ।
ਹਾਂ, ਨਹੀਂ, ਸਾਡੀ ਕੁੜੀ ਪੜ੍ਹਦੀ ਆ ਬਈ।
ਹੂੰ।
ਤੇ ਇੱਧਰ ਮੇਰੀ ਗੱਲ ਸੁਣ ਵੇ।
ਪੜ ਪੜ ਲਿੱਸੀ ਕੀਤੀ ਤੁਸੀਂ।
ਹਾਂਜੀ।
ਅਨੂ ਤੇ ਚੱਲ ਪੜ੍ਹਦੀ ਆ।
ਆ ਚਲੋ ਟੌਪਿਕ ਚੇਂਜ ਕਰੋ, ਗੱਲ ਹੋਰ ਕੋਈ ਕਰੋ ਹੁਣ।
ਹਾਏ, ਜਦੋਂ ਲੱਗੀ ਆਪਣਾ ਹੁਣ
ਤੁਸੀਂ ਕੀ ਪੜ੍ਹਾਈ ਵੱਲ ਚੱਲ ਜਾ।
ਆਂਦਾ ਟੌਪਿਕ ਚੇਂਜ ਕਰੋ।
ਵੇ ਨਾਲੇ ਚੋਰ ਨਾ ਚਾਦਰ ਵੇ ਉਹਨੂੰ ਲਾ ਗਿਆ ਵਾ।
ਆਹੋ ਆਹੋ, ਜਿਹਦਾ ਕੁੜੀ ਤੇ ਗੱਲ- ਆਪਣੇ ਤੇ ਗੱਲ ਆਈ ਤੇ ਵੇਖ ਕੁੜੀ ਤੇ।
ਟੌਪਿਕ ਚੇਂਜ ਕਰੋ, ਟੌਪਿਕ ਚੇਂਜ ਕਰੋ।
ਇਹ ਨਾ ਸਾਡੇ ਨਾਲ ਬੰਦਾ ਹੁੰਦਾ ਸੀ, ਉਦੋਂ ਕਰਦਾ ਹੁੰਦਾ ਸੀ, ਐਮਏ ਕਰਦਾ ਹੁੰਦਾ ਸੀ।
ਹਾਂ। ਹਾਂਜੀ।
ਉਹਨੇ ਉਹਨੂੰ ਆਖਣਾ ਵੀ ਤੇਰੇ ਕੋਲ, ਇਹਨੇ ਆਖਣਾ ਮੇਰੇ ਕੋਲ ਬੜੀਆਂ ਡਿਗਰੀਆਂ।
ਹਾਂਜੀ।
ਉਹਨੇ ਹੋਰ ਇੱਕ M B M A B B T T S ਨੇ ਆਖਣਾ, ਉਹ ਕੀ ਆਂਦਾ ਫ੍ਰੀ ਤੇ art free time all subject matric ਵੀ ਇਹ ਮੈਟ੍ਰਿਕ ਕਹਿੰਦਾ ਮੈਂ ਚਾਰ ਹੀ ਫੇਲ ਵਾਂ। ਉਹਨੇ ਬੜੇ ਤਰੀਕੇ ਰੱਖਣਾ। ਮੈਂ ਇਹ ਸਾਰੀ ਡਿਗਰੀ ਕਿੱਥੋਂ ਹੋਈ ਬਈ? ਉਹਨੇ ਬੜੇ ਹਿਸਾਬ ਰੱਖਣਾ M A
ਚਲੋ ਕੋਈ ਨਹੀਂ, ਫਿਰ ਕੀ ਆ।
ਨਹੀਂ ਕਰਨ ਜਿਹੜਾ ਅੱਗੇ ਆਇਆ ਸੀ।
B B T T.
ਆਖਣ ਆਖਣ ਦਾ ਆਖਣ ਆਖਣ ਦਾ ਤਰੀਕਾ ਵੀ ਹੁੰਦਾ ਵਾ।
ਹਾਂ, ਉਹਨੇ ਹਾਸਾ ਬੜਾ ਪਾਣਾ, ਬੜਾ ਤਕੜਾ ਬੰਦਾ ਸੀ ਉਹ।
ਚਲੋ ਕੋਈ ਨਹੀਂ। ਹੋਰ ਫਿਰ ਪੀ ਲੀਆਂ ਚਾਵਾਂ?
ਪੀੜੀਆਂ, ਚਲੋ ਚਲੋ ਸ਼ੁਰੂ ਕਰੀਏ ਕੰਮ।
ਚਾਹ ਪੀ ਲਈ, ਹੁਣ ਚਲੋ ਲੱਗੀ ਆ ਕੰਮ ਤੇ।
ਹੁਣ ਤੇ ਛੇ ਛੇਤੀ ਬਣਾ ਲਿਓ। ਆ ਕੋ ਸੂਰਜ ਵੀ ਮਾੜਾ ਜਿਹਾ ਨਿਕਲਿਆ ਸੀ ਵਿਚਾਰਾ।
ਸੂਰਜ ਦੇਵਤਾ ਨਿਕਲਿਆ ਸੀ ਪਰ ਧੁੰਦ ਨੇ ਜ਼ੋਰ ਪਾ ਲਿਆ।
ਜੋਤੀ, ਠੰਡ ਵੀ ਉਤਰਨ ਡਈ ਆ ਤੇ ਤੁਸੀਂ ਜਾਣਾ ਵੀ ਦੂਰ ਆ।
ਧੁੰਦ ਨੇ ਜ਼ੋਰ ਪਾ ਲਿਆ ਫਿਰ।
ਚਲੋ ਚਲੋ।
ਹਾਂਜੀ ਹਾਂਜੀ।
ਚਾਹ ਚੂਹ ਬਣਾ ਲਈਏ ਤੇ ਫਿਰ ਤੁਹਾਨੂੰ ਵੀ ਫ੍ਰੀ ਕਰੀਏ।
ਹਾਂ, ਆਹੋ ਜਾਣ ਡਿਆ ਸਾਡੀ ਭੂਆ ਦਾ ਘਰ ਵਾਲਾ ਗੁਰਮੀਤ ਦੇ ਹਸਬੈਂਡ।
ਨਹੀਂ ਨਹੀਂ, ਚਲੋ ਚਲੋ। ਉਹ ਨੰਗੇ ਉਹ ਅੱਛਾ।
ਹਾਂ ਹਾਂ, ਫੁੱਫੜ ਜਾਣ ਡਿਆ ਸਾਡਾ ਫੁੱਫੜ
ਉੱਪਰ ਜਾਣ ਡਿਆ।
ਫੁੱਫੜ ਨੂੰ ਕੈਚ ਕਰ ਲਓ ਇੱਥੋਂ ਜਾਂਦੇ ਨੂੰ।
ਸ਼ਿੰਦਾ।
ਆਹੋ। ਅੱਛਾ ਹਾਂ, ਸਿੰਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦੀ ਉਹ ਫੁੱਫੜ ਭੱਤ ਵਾਲਾ।
ਉਧਰ ਆਂਦੇ ਨਹੀਂ ਆਂਟੀ, ਆਂਟੀ ਆਂਦੇ ਗਾੜੀਆਂ ਅਹੇ ਇਹ ਪਾਪਾ ਦਾ ਜੋ ਸੀਨ ਹੀ ਟੋਕੇ ਵਾਲਾ ਸੱਦਣ ਜਾਣਾ ਸੀ, ਭਾਜੀ ਘਰ ਆਇਓ ਸ਼ਿੰਦਾ ਆਇਆ ਵਾ।
ਆਹੋ।
ਚਲੋ ਉਹ ਹੁੰਦਾ ਉਹਨਾਂ ਦਾ ਆਪਸ ਹੀ ਘਰੇ ਹੀ ਮਤਲਬ ਵੀ ਇਦਾਂ ਦਾ ਵਾ ਵੀ ਉਹ।
ਬੋਲਦੇ ਆ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਘਰ ਬੋਲਦੇ ਉਹ ਮੂੰਹ ਤੇ ਚੜ ਜਾਂਦਾ ਫਿਰ।
ਨਹੀਂ, ਉਹ ਤੇ ਬਹੁਤ ਚੰਗੇ ਸੁਭਾਅ ਦੇ ਆਂਟੀ, ਸਾਡੀ ਭੂਈ ਵੀ ਉਹ ਲਾ- ਬਹੁਤ ਚੰਗੇ ਆ।
ਹਾਂ।
ਬਹੁਤ ਨਾਈਸ ਆ।
ਚਲੋ ਫਿਰ ਬਣਾ ਲਓ ਵੀਡੀਓ, ਇਸ ਨਾਲ ਕਰਦੇ ਆਪਾਂ ਵਲੌਗ ਦੀ ending.
Thank you, thank you. ਵੱਧ ਤੋਂ ਵੱਧ ਲਾਈਵ ਸੇ ਸ਼ੇਅਰ ਕਰੋ ਚੈਨਲ ਮੇਰੇ ਨੂੰ, ਮੇਰਾ ਚੈਨਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ।
ਵਾਹ,
ਆਏ ਓਏ, ਇਹ ਵੀ ਮੇਰਾ
ਹਾਂ, ਚਲੋ
ਇਹ ਭਾਈ
ਚੈਨਲ ਵਾ।
ਇਹ ਵਲੌਗ ਵਾਲੇ ਚੈਨਲ ਇਹ ਜਿਹੜਾ, ਹਾਂ।
ਚੈਨਲ ਭਾਈ
ਚੈਨਲ ਤੇ ਮੇਰਾ।
ਕਿਉਂ ਯਾਰ, ਮੇਰਾ ਵਾ ਇਹ।
ਚੱਲ ਪੰਨੂ ਪੰਨੂ ਟੀਵੀ ਮੇਰਾ ਮੰਨ- ਮੰਨਦੇ ਨਾ।
ਨਹੀਂ, ਤੁਸੀਂ ਦੋਵੇਂ ਜਾਣੇ ਛੱਡੋ, ਚੈਨਲ ਮੇਰਾ ਵਾ।
ਚੱਲ ਤੈਨੂੰ ਜਮਾ ਕਹਿਣਾ ਟੈਨਸ਼ਨ ਨਾ।
ਚਲੋ ਕੋਈ ਹਾਂਜੀ, ਸਾਰਿਆਂ ਨੇ ਇਹ ਵਲੌਗ ਵਾਲੇ ਚੈਨਲ ਨੂੰ ਕਰੋ, ਸਾਰਿਆਂ ਨੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਇਹਨੂੰ ਫੱਟੇ ਚ ਇਹਨਾਂ ਦੇ ਚੈਨਲ ਵੱਧ ਕਰਨਾ ਵਾ।
ਹਾਂ, ਚਲੋ ਠੀਕ ਆ ਜੀ, ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ।
ਇਹਨਾਂ ਦਾ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Thank you.
ਸਤਿ ਸ਼੍ਰੀ ਅਕਾਲ ਜੀ।